ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਦੋਂ ਕਿ ਲਾਰੈਂਸ ਬਿਸ਼ਨੋਈ ਗੋਲਡੀ ਬਰਾੜ ਗੈਂਗ ਦੇ ਟੌਪ ਆਪਰੇਟਿਵ ਵਿਕਰਮਜੀਤ ਵਿੱਕੀ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਵਿਕਰਮਜੀਤ ਵਿੱਕੀ 20 ਤੋਂ ਜ਼ਿਆਦਾ ਸੈਂਸੇਸ਼ਨਲ ਕ੍ਰਾਈਮਸ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਦੇ ਵਿੱਚ murder, attempt to murder, extortions, even UAPA ਦੇ ਕੇਸਿਸ ਦੇ ਵਿੱਚ ਇਨਵੋਲਵ ਸੀਗਾ। ਇਸ ਦੀ ਕ੍ਰਾਸ ਬਾਰਡਰ ਸਮਗਲਿੰਗ ਦੇ ਵਿੱਚ ਇਨਵੋਲਵਮੈਂਟ ਤੇ ਪਾਕ ਏਜੰਸੀਆਂ ਨਾਲ ਹੈਂਡਲਰਸ ਦੇ ਥਰੂ ਇਸ ਦੇ ਕਲੋਜ਼ ਸੰਬੰਧ ਪਾਏ ਗਏ ਸੀਗੇ। 2018 ਦੇ ਵਿੱਚ ਅੰਕਿਤ ਭਾਦੂ ਨੇ ਜਿਹੜਾ ਜਾਰਡਨ ਦਾ ਮਰਡਰ ਗੰਗਾਨਗਰ, ਰਾਜਸਥਾਨ ਵਿੱਚ ਕਰਾਇਆ ਸੀਗਾ, ਉਸ ਦੇ ਵਿੱਚ ਵੀ ਇਹ ਵਿਕਰਮਜੀਤ ਵਿੱਕੀ ਇਨਵੋਲਵ ਸੀ। ਇਸ ਦੀ ਅਰੈਸਟ ਤੋਂ ਕਈ ਜਿਹੜੇ ਪਲਾਨਸ ਜਿਹੜੇ ਸੀਗੇ ਗੈਂਗਸਟਰਸ ਦੇ, ਉਹ ਅਵਰਟ ਹੋ ਗਏ। ਇਸ ਨੂੰ ਕੁਝ ਸਪੈਸੀਫਿਕ ਟਾਸਕ ਦਿੱਤੇ ਗਏ ਸੀਗੇ। ਇਸ ਦੇ ਪੋਜ਼ੈਸ਼ਨ ਤੋਂ ਇੱਕ ਟੋਇਟਾ ਫੋਰਚੂਨਰ ਕਾਰ, 30 ਬੋਰ ਚਾਈਨੀਜ਼ ਮਾਊਜ਼ਰ ਪਿਸਟਲ, 8 ਲਾਈਵ ਰਾਉਂਡਸ ਬਰਾਮਦ ਹੋਏ ਹੈ ਤੇ ਇਨਵੈਸਟੀਗੇਸ਼ਨਸ ਆਰ ਆਨਗੋਇੰਗ ਟੂ।